ਉਹਨਾਂ ਨੇ ਕੋਈ ਜਤਿੰਨ ਨੇ ਖੜਾ ਉੱਥੇ ਘੜ ਕੇ ਉੱਥੇ ਆ ਗਏ ਉੱਥੇ ਆ ਗਏ ਉਹ ਵੀ ਯਾਰ ਥੱਲੇ ਕਰ ਲੈ ਯਾਰ ਬਸ ਇਹੇ ਰਹਿ ਕੋਈ ਜਿਆ ਉਹਨਾਂ ਨਾਲ ਬੜੀ ਜ਼ੋਰ ਨਾਲ ਗੱਤ ਤੇ ਇਹਨਾਂ ਦੇ ਹਾਲਾਤ ਦੇਖਣ ਆਏ ਨੇ ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਆ ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ ਜਿਹੋ ਜਿਹਾ ਸੀਐਮ ਸਾਡੇ ਭਗਵੰਤ ਮਾਨ ਆ ਤੁਹਾਡੀ ਤੁਹਾਡੀ ਕੀ ਗੱਲ ਬਾਤ ਥੋੜੀ ਸਾਡੀ ਗੱਲ ਬਾਤ ਇਹੀ ਹੋ ਰਹੀ ਸੀ ਬੰਨਾਂ ਦੇ ਬਾਰੇ ਡੋਬੇ ਦੇ ਬਾਰੇ ਵੀ ਅਸੀਂ ਡੋਬ ਰਹੇ ਆ ਤੇ ਸਾਡੇ ਇਹਨਾਂ ਗਰੀਬਾਂ ਦੀ ਗੱਲ ਸੁਣੀ ਜਾਵੇ ਵੇਖੀ ਜਾਵੇ ਅਸੀਂ ਡੋਬ ਰਹੇ ਆ ਮਰ ਰਹੇ ਆ ਸੱਜ ਕੋਈ ਸਾਥ ਨਹੀਂ ਲੈਂਦਾ ਸਾਨੂੰ ਕੋਈ ਕੱਚੀਆਂ ਗਰਦਾਵਰੀਆਂ ਨੇ ਸਾਡੀਆਂ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਜ਼ਰੂਰ ਨਹੀਂ ਲੈਂਦਾ ਬਾਰਡਰ ਪੱਟੀ ਦੀ ਸਾਨੂੰ ਹਰੀਕਤ ਲੈ ਕੇ ਸਾਡੇ ਫਾਜ਼ਿਲ ਕਹਿ ਰਹੇ ਕਿ ਨਹੀਂ ਤਾਂ ਸੈਨੀਅਲ ਬਾਰਡਰ ਦੀ ਬੰਨ ਬੰਨਿਆ ਜਾਵੇ ਅਸੀਂ ਸਾਰੇ ਬਚ ਸਕਦੇ ਹਾਂ ਵੇ ਗੁਰਜੀ ਕਾਲ ਸਾਹਿਬ ਹੈ ਪੰਜਾਬ ਸਰਹੱਦ ਮੈਂ ਮੈਂ ਹੱਕ ਮੰਗਦਾ ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ 50000 ਕਰੋੜ ਜੀਐਸਟੀ ਦਾ 8000 ਕਰੋੜ ਆਰਡੀਐਮ ਦਾ ਸਾਡਾ ਉਹੀ ਦੇ ਦੇਣ ਅਸੀਂ ਉਹਦੇ ਨਾਲ ਸਾਰ ਲਾਂਗੇ ਸੁਣਿਆ ਆ ਜੀ ਕੇਂਦਰ ਤੋਂ ਨਹੀਂ ਪੀਐਮ ਸਾਹਿਬ ਨੇ ਗੱਲ ਕੀਤੀ ਐ ਐਚਐਮ ਸਾਹਿਬ ਨੇ ਗੱਲ ਕੀਤੀ ਐ ਹੋਮ ਮਿਨਿਸਟਰ ਜਿੱਥੇ ਤੁਸੀਂ ਜਾ ਕੇ ਟੈਂਡੀ ਵਾਲੀ ਪੁਰੀ ਟੈਂਡੀ ਵਾਲੀ ਨੋਚ ਪਾਸ ਹੋਈ ਹੋਈ ਐ ਮਾਨ ਸਾਹਿਬ ਜੇ ਦੇ ਵਿੱਚ ਪੜਾਸੀ ਤੋਂ ਲੈ ਕੇ ਉੱਤੋਂ ਤੱਕ ਦੇ ਜੇ ਲੋਕ ਰਲੇ ਹੋਏ ਨੇ ਉਹਨਾਂ ਤੇ ਕਾਰਵਾਈ ਹੋਏਗੀ ਸਾਡੇ ਪ੍ਰਧਾਨ ਮੰਤਰੀ ਮਨਮੋਹ ਸਿੰਘ ਕਹਿੰਦੇ ਜੇ ਰੁਪਈਆ ਮਾਨ ਸਾਹਿਬ ਕਟੋਰੀਆਂ ਰੌਂਡ ਪੱਕੀਆਂ ਜ਼ਮੀਨਾਂ ਨੂੰ ਲੈ ਕੇ ਮਾਨ ਸਾਹਿਬ ਦੇਖੋ ਇਹ ਹਾਲਾਤ ਤਾਂ ਹੋਣੇ ਨਹੀਂ ਚਾਹੀਦੇ ਮਾਨ ਸਾਹਿਬ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਕਰਾਂ ਦੇ ਜਿਆਦਾ ਕਰਾਨੀਆਂ ਛੱਤਾਂ ਤੋਂ ਜਾਂ ਫਿਰ ਜਿਵੇਂ ਕੱਲ ਮੈਂ ਗਿਆ ਸੀ ਉਹ ਤੇ ਪੁਲਾਂ ਤੇ ਬੈਠੇ ਲੋਕ ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ ਹਾਲਾਂਕਿ ਫੌਜ ਜੋ ਹੈ ਉਸ ਦਾ ਬਹੁਤ ਸਾਥ ਦੇ ਰਹੀ ਹੈ 20 ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ ਪਰ ਲੋਕ ਕਹਿੰਦੇ ਸੀ ਕਰਨੀ ਛੱਡਨੇ ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ ਪਸ਼ੂ ਡੰਗਰ ਨੇ ਉੱਤੇ ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਵਾਂਗੇ ਸੁਰਾਸ਼ਨ ਪਾਣੀ ਦੇਣ ਜੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ इंडियन आर्मी ਦਾ ਕਿ ਉਹਨਾਂ ਨੇ ਵੀ ਵੀ ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਸਭ ਮਾਤਾ ਪਾਣੀ ਮੰਗਾਉਣਾ ਹੈ ਕਿ ਆ ਪਾਣੀ ਮੰਗਾ ਰਿਹਾ ਮੰਨਦਾ ਡੈਮ ਨੇ ਇਹ ਜਿਹੜਾ ਇਰੀਗੇਸ਼ਨ ডিপਾਰਟਮੈਂਟ ਨੂੰ ਹਜੇ ਤੱਕ ਹਜੇ ਦੱਸਿਆ ਹਜੇ ਤੱਕ ਟਾਈਮ ਡੈਮ ਜਿਹੜੇ ਨਹੀਂ ਸੀ ਜਿਦੋਂ ਤਿੰਨ ਮੇਨ ਡੈਮ ਨੇ ਰਣਜੀਤ ਸਾਗਰ ਪੌਂਗ ਡੈਮ ਤੇ ਪਾਗੜ ਇਹਨੂੰ ਸੇਫ ਨੇ ਹਜੇ ਤੱਕ ਪਰ ਜੇ ਤਹਾਂ ਤੋਂ ਪਾਣੀ ਨਾ ਆਵੇ ਜਿਵੇਂ ਹੁਣ ਦੇ ਕੋ ਮੌਸਮ ਕੀ ਹੋ ਗਿਆ ਕੁਦਰਤ ਨੂੰ ਮੋਰੇ ਕੋਈ ਮਾਰ ਨਹੀਂ ਜੇ ਉਪਰੋਂ ਕਿਉਂਕਿ ਪਾਣੀ ਉਪਰੋਂ ਆਉਂਦਾ ਹੁਣ ਮੈਂ ਇਹ ਮਾ ਚੱਲੂ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲੋ ਉਹ ਕਦੇ ਰੋਕ ਲੈਣਗੇ ਉਹਨਾਂ ਦਾ ਵੀ ਕੁਦਰਤੀ ਬਹਾਅ ਜਿਹੜਾ ਹੈ ਇੰਦਰ ਨੂੰ ਸਾਡਾ ਮੰਗਣ ਹੋ ਗਿਆ ਜਵਾਨਾ ਮੰਗੇ ਨਾ ਦਿੱਤੇ ਹੈ ਸਾਡਾ ਮੰਗਣ ਹੋ ਗਿਆ ਇਹਨਾਂ ਦਾ ਤੇ ਮਾਰ ਕੇ ਨਹੀਂ ਹੋ ਗਿਆ ਅਸੀਂ ਅਸੀਂ ਕਾਂਸ਼ਟਕਾਰਾਂ ਦੇਵਾਂਗੇ ਕਿ ਜਿੰਨਾ ਜਿੰਨਾ ਜਿੰਨਾਂ ਦੀਆਂ ਚਾਹੇ ਚਾਹੇ ਹੋ ਇਹਨਾਂ ਦੇ ਨਾਂ ਰਿਸ਼ਤੀ ਨਹੀਂ ਹੈਗੀ ਚਾਹੇ ਜੋ ਮਰਜੀ ਹੈ ਪਰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਪੈਸੇ ਇਹਨਾਂ ਦੀ ਜਿੰਨ ਗਰਦਾਰੀਆਂ ਵੀ ਡਰ ਚੁੱਕਿਆ ਹੈ ਜੇਕਰ ਪੋਸਿਬਲ ਹੋਏਗਾ ਕਿ ਗਰਦਾਰੀਆਂ ਪਰਸਲ ਕਰ ਦੇਣ ਜੋ ਕਾਸ਼ਤਕਾਰ ਹੈ ਜੇ ਤੁਸੀਂ ਇਹ ਕਰ ਦੋ ਕਿ ਕਾਸ਼ਤਕਾਰ ਨੂੰ ਮਿਲ ਜੇ ਜੋ ਉੱਥੇ ਖੇਤੀ ਕਰਦਾ ਹੈ ਉਹਨੂੰ ਪੈਸੇ ਕਿੱਥੋਂ ਮਿਲੇਗਾ ਕਰ ਮਿਲੇਗਾ ਜਮੀਨਾਂ ਦੇ ਮਾਨ ਸਾਹਿਬ ਇਹਨਾਂ ਦੀਆਂ ਗਰੀਬਾਂ ਦੀ ਜਮੀਨਾਂ ਪੱਕੀਆਂ ਮੰਗ ਪਰ ਇਹ ਸੈਂਟਰ ਸਰਕਾਰ ਦਾ ਮੁੱਦਾ ਹੈ ਉੱਥੇ ਠਾਊਂਗਾ ਜੀਮ ਸਾਹਿਬ ਇੱਕ ਨਾ ਮੰਗ ਬਨ ਇਵਨ ਡੀਸਿਲਟਿੰਗ ਵੀ ਇਤੋਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ ਹੈ ਮੈਂ ਉਹਨਾਂ ਕੋਲੇ ਮੁੱਦਾ ਠਾਊਂਗਾ ਇਹ ਕਿ ਜੀ ਸਾਨੂੰ ਮਿੱਟੀ ਦਾ ਕੱਢ ਲੈਣ ਦਿਓ ਕਿ ਕਿਉਂਕਿ ਉਹਦੇ ਉੱਧਰ ਜੇ ਬਾਤ ਰਹੀ ਆਂਦਾ ਰਸਤਾ ਹੀ ਕਲੀਅਰ ਨਹੀਂ ਆ ਰਿਹਾ ਆਂਦਾ ਰਸਤਾ ਕਲੀਅਰ ਕਰਦੇ ਲੈ ਕੇ ਲਗਾਤਾਰ ਕਹਿ ਰਹੇ ਕਿ ਮਿੱਟੀ ਜਿਹੜੀ ਆ ਕੱਢਣੀ ਜ਼ਰੂਰੀ ਆ ਤਾਂ ਇਹਨੂੰ ਲੈ ਕੇ ਨਪਿੰਦਰ ਨਪਿੰਦਰ ਇਹ ਸੈਂਟਰ ਸਰਕਾਰ ਦਾ ਮੁੱਦਾ ਪਰ ਮੈਂ ਉੱਥੇ ਜਾ ਕੇ ਮੁੱਦਾ ਠਾਊਂਗਾ ਇਹ ਕਿ ਜੀ ਘਟੋ ਘਟਾ ਹੁਣ ਤਾਂ ਸਾਨੂੰ ਤੁਸੀਂ ਸਾਡਾ ਹਾਲ ਦੇਖ ਲਿਆ ਕਿ ਹੁਣ ਤਾਂ ਸਾਨੂੰ ਅਲਾਉ ਕਰ ਦਿਓ ਕਿ ਅਸੀਂ ਮਿੱਟੀ ਕੱਢ ਲੈਣ ਲੋਕ ਪੇ ਇਹ ਦਰਿਆ ਜਿਹੜੇ ਨੇ ਇਹ ਥੋੜਾ ਜ ਮਤਲਬ ਬਾਕੀ ਜਾਣ ਤੇ ਪੀਐਮ ਸਾਹਿਬ ਨੇ ਤੁਹਾਡੀ ਅੱਜ ਗੱਲ ਵੀ ਹੋਈ ਹੈ ਕੁਝ ਜੀ ਉਹਨਾਂ ਨੇ ਉਹਨਾਂ ਨੇ ਹਾਲਚਲ ਪੁੱਛਿਆ ਹੈ ਪੰਜਾਬ ਦਾ ਪੇ ਕੱਲ ਐ ਜੀਐਮ ਸਾਹਿਬ ਦਾ ਵੀ ਫੋਨ ਆਇਆ ਸੀ ਉਹਨਾਂ ਨੇ ਹਾਲਚਲ ਪੁੱਛਿਆ ਕਿ ਕਿਵੇਂ ਆ ਲੱਗਦਾ ਕਿ 7 ਕਰੋੜ ਦੀ ਮੰਗ ਤੁਸੀਂ ਕੀਤੀ ਉਹ ਮਿਲੇਗੀ ਸਿਰ ਪੰਜਾਬ ਨੂੰ 70 ਕਰੋੜ ਨਹੀਂ 60000000 60000 ਕਰੋੜ ਜੀ ਜੀ ਮਾਨ ਸਾਹਿਬ ਇੱਕ ਮੋਟਾ ਉਹਨਾਂ ਦੀ ਮਰਜ਼ੀ ਹੈ ਜੀ ਮਾਨ ਸਾਹਿਬ ਇੱਕ ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਨਹੀਂ ਮੈਂ ਮੈਂ ਰਾਜਨੀਤੀ ਗੱਲ ਹੈ ਮਾਨ ਸਰ ਜਿਹੜੀਆਂ ਨੋਟਾਂ ਨਹੀਂ ਬਣੀਆਂ ਮਾਨ ਸਰ ਵਿੱਚ ਐਫ ਆਈ ਆਰ ਹੋਈ ਹੈ ਜੀ ਮਾਨ ਸਰ ਬਿਲਕੁਲ